ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ ਤੇ ਸਾਡਾ ਮਕਸਦ ਕਿਸੇ ਵੀ ਧਰਮ, ਜਾਤ ਪਾਤ, ਨਿੱਜੀ ਜ਼ਿੰਦਗੀ, ਕਾਨੂੰਨ ਆਦਿ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਅਸੀਂ ਸਿਰਫ ਮਨੋਰੰਜਨ ਦੇ ਲਈ ਵੀਡੀਓ ਬਣਾਉਂਦੇ ਹਾਂ ਤੇ ਇਹ ਵੀਡੀਓ ਛੜੇ ਛਾਂਟਾਂ ਦੇ ਮੰਡੀਰ ਵਾਸਤੇ ਆ ਬਾਈ, ਇਕੱਲੇ ਬਹਿ ਕੇ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ।
ਚੱਲ ਗਏ ਯਾਰ ਪਈਏ, ਟਾਈਮ ਬਹੁਤ ਹੋ ਗਿਆ। ਚੰਦ ਓਏ, ਤੂੰ ਕਿੱਧਰ ਪਿਆ ਇੱਥੇ?
ਓ ਮੈਂ ਕੋ ਪੈਣੇ ਜਾਂ ਮਈਆਂ ਕੋਲੇ ਪਿਆ, ਹੋਰ ਕਿਵੇਂ?
ਤੂੰ ਮੰਗੇਗਾ ਮੈਂ ਪੈਣਾ ਤੂੰ ਰੋਜ਼।
ਓਏ ਆਏ ਆ, ਮੈਂ ਕਿਹਾ ਬਾਈ ਤੂੰ ਰੋਜ਼ ਤੰਗ ਹੁੰਨਾ, ਮੈਂ ਪਾਈਆ ਕਰੂੰ, ਮੈਂ ਪਾਈਆ ਕਰੂੰ।
ਹਾਂ,
ਮੈਂ ਕਿਹਾ ਰੋਜ਼ ਤੰਗ ਹੁੰਨਾ ਤੂੰ।
ਤੰਗ ਹੋਣ ਵਾਲੀ ਕੀ ਗੱਲ ਐ ਚ?
ਨਾ ਨਾ, ਮੈਂ ਤੂੰ ਆਖਿਆ ਯਾਰ ਬਾਰੀ ਫਿਰ ਹੁੰਦੀ ਹੀ ਆ ਹੱਕ 15 ਦਿਨ ਮੈਂ।
ਬਾਹਰ ਚੰਗਾ ਭਲਾ ਤੂੰ ਅੰਦਰ ਪੈਣਾ, ਉੱਥੇ ਪੈ ਜਾ ਕੇ।
ਨਾ ਨਾ ਬਾਈ, ਐਵੇਂ ਕੱਲ ਨੂੰ ਅਗਲਾ ਆਖੂ ਵੀ ਕੱਲੇ ਉਹਨੂੰ ਬੰਤ ਨੂੰ ਪਾਈ ਗਿਆ ਕੋਈ ਲਾਂਭਾ ਦੇ।
ਇਹ ਚ ਕਹਿਣ ਵਾਲੀ ਕੀ ਗੱਲ ਐ?
ਲੈ ਹੁੰਦਾ ਹੀ ਆ ਯਾਰ 15 ਦਿਨ ਮੈਂ 15 ਦਿਨ ਤੂੰ ਯਾਰ, ਇਹ 'ਚ ਕੀ ਆ?
ਹੁੰਦਾ ਹੀ ਐ 15 ਦਿਨ ਨਾਲੇ ਹੋਰ
ਤਾਂ ਹੀ ਮੈਂ ਮੰਜਾ ਡਾਲਿਆ, ਮੈਂ ਕਿਹਾ ਮੈਂ ਆਪ ਪਊਂ।
ਪਊਆ। ਮੈਨੂੰ ਉੱਥੇ ਨੀਂਦ ਨਹੀਂ ਆਉਂਦੀ ਭਰਾਵਾ, ਇੱਥੇ ਮੈਨੂੰ ਸੁਭਾਅ ਪੈ ਰਿਹਾ।
ਸੁਭਾਅ ਪਿਆ ਹੋਵੇ ਯਾਰ, ਜਦੋਂ ਮੈਂ ਪਊ ਮੈਂ ਤੈਨੂੰ ਸੁਭਾਅ ਦਾ ਕੀ ਆ?
ਮੈਨੂੰ ਨੀਂਦ ਨਹੀਂ ਆਉਣੀ ਉੱਥੇ।
ਨਾ ਨਾ ਨੀਂਦ ਆਵੇ, ਮੈਂ ਨੀਂਦ ਨੂੰ ਕਰਾਂ, ਮੈਂ ਗੋਲੀ ਲੈ ਲਾ, ਨੀਂਦ ਨਹੀਂ ਆਉਣੀ।
ਗੋਲੀ ਲੈ ਲਾ, ਫਿਰ ਤੇਰਾ ਪੈਣਾ ਇੱਥੇ ਜ਼ਰੂਰੀ ਹੈ।
ਮੈਂ ਆਪ ਪਊ, ਸਿਆਣਾ ਬੰਦਾ ਬਾਈ, ਤੇਰਾ ਨਹੀਂ ਲੋਟ ਆਉਂਦਾ ਇੱਥੇ, ਮੈਂ ਦੇਖ ਲਿਆ। ਤੂੰ ਰਾਤ ਨੂੰ ਨਿਗਾਹ ਹੀ ਨਹੀਂ ਰੱਖਦਾ।
ਕਿਉਂ, ਕੀ ਦੇਖ ਲਿਆ?
ਕੱਲ ਕੱਟਾ ਚੁੰਗੇ ਸਾਰੀ ਤੜਕੇ ਮਈਆਂ ਜੋ ਮੈਂ ਚੋਣ ਲੱਗਾ, ਮੈਂ ਕਿਹਾ ਇਹ ਤਾਂ ਭੈਣ ਦੇ ਯਾਰ ਮੈਂ ਕੱਟਾ ਚੁੰਗੇ, ਤੂੰ ਉੱਠਦਾ ਹੀ ਨਹੀਂ ਰਾਤ।
ਹਾਂ, ਕਿੱਥੋਂ ਚੁੰਗਿਆ ਕਟੇ ਮਾਰੀ ਨਾ ਪਕਾਈ।
ਲੈ ਹੋਰ ਹੁਣ ਕੱਟਾ ਚੰਗਾ ਤਾਂ ਉੱਠਿਆ ਨਹੀਂ, ਪਰਸੋਂ ਬੱਛਰੂ ਖੁੱਲਿਆ ਫਿਰ ਉਹ ਪਰਮ ਚੌਂਤਰੇ ਚੜਿਆ ਫਿਰ, ਪਤਾ ਤੈਨੂੰ ਲੱਗਦਾ ਨਹੀਂ, ਸੁਰਤ ਰਹਿੰਦੀ ਨੀ, ਪਏ ਦਾ ਕੀ ਫਾਇਦਾ ਬੰਦੇ ਦਾ ਫਿਰ ਇੱਥੇ।
ਆਹ ਕਿਉਂ ਤੇਰੇ ਲੱਗ
ਮੈਂ ਜਦੋਂ ਨਿਗਾਹ ਹੀ ਨਹੀਂ ਰੱਖਣੀ ਪਏ।
ਕਿਉਂ ਹੁੰਦੀ ਨਿਗਾਹ, ਹੋਰ ਕੌਣ ਰੱਖਦਾ ਹੈ?
ਉਹ ਬੱਸ ਰਹਿਣ ਦਿਆ ਕਰੋ, ਮੈਂ ਆਪ ਪਊਆਂ ਨੇ ਹੁਣ ਹੱਲ ਕੇ ਦਿਖਾ ਦੇ ਅੱਜ ਪਸ਼ੂ ਕੋਈ ਸਹੀ ਰਾਤ ਪਸ਼ੂ ਤੁਰੇ ਫਿਰਦੇ ਤੇਰੇ ਮੰਜੇ ਤੇ ਚੜੀ
ਹੱਲ ਕੇ ਦਿਖਾ ਦੇ। ਤੂੰ ਬੰਨੇ ਸੀ ਪਸ਼ੂ ਫਿਰ ਉਹੇ ਜੇ ਖੁੱਲ, ਜਿਹੇ ਜੇ ਬੰਨੇ ਸੀ ਉਹੇ ਜੇ ਖੜ ਗਏ।
ਤੇ ਫਿਰ ਨਿਗਾਹ ਨਿਗਾਹ ਰਾਤ ਨੂੰ ਕਾਹਦੀ ਤੇਰੀ ਕੋਲੇ ਪਈ ਰਹੀ, ਉਹ ਮਈਆਂ ਉੱਤੇ ਨੱਚੀ ਜਾਂਦੀਆਂ ਮੰਜੇ, ਤੈਨੂੰ ਪਤਾ ਨਹੀਂ ਲੱਗਦਾ।
ਹਾਂ, ਕਿੱਥੋਂ ਨੱਚੀ ਜਾਂਦੀਆਂ ਯਾਰ, ਮੈਂ ਮਰੀ ਨਾ।
ਓਏ ਪਰਸੋਂ ਸਾਰਾ ਕੰਬਲ ਮੂਤ ਕੇ ਭਰਤਾ ਮੈਂ ਨੇ, ਇਹਨੇ ਤੈਨੂੰ ਕੋਈ ਪਤਾ ਲੱਗਿਆ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਹਾਂ ਭਰਤਾ ਤੈਨੂੰ ਤਾਂ ਤੇਰੀ ਬਹੁਤ ਰਾਖੀ ਐ।
ਵਾਹ, ਉਹ ਮੈਂ ਆਇਆ ਚਾਹ ਲੈ ਕੇ ਤੜਕੇ, ਤੇਰਾ ਮੂੰਹ ਸਿਰ ਗੋਹੇ ਨਾਲ ਲਿਬੜਿਆ ਪਿਆ, ਸੁਰਤ ਸੀ ਕੋਈ?
ਹਾਂ ਹਾਂ,
ਪੀ ਲੈਣੇ ਚੋਰੀਆਂ ਧਰ ਲੈਣਾ ਤੂੜੀ ਚ ਪੀ ਜਾਣਾ ਪੀ ਜਾਣਾ, ਡੱਕ ਲੈਣਾ, ਸੁਰਤ ਨਹੀਂ ਲੈਣੀ ਜੀ, ਕਿਹੜਾ ਪਤਾ ਲੱਗਦਾ ਕਾਮਲੇ
ਕਿਹੜਾ ਭੈਣ ਚੋਦ ਕਹਿੰਦਾ? ਹਾਂ, ਉਹ ਐਵੇਂ ਤੇਰੇ ਕੋਲ ਤਾਂ ਪਕਾਈ ਐ।
ਪਕਾਈ ਐਵੇਂ।
ਹਾਂ, ਕਿੰਨੀ ਮਰਜ਼ੀ ਮਰਵਾ ਲਓ।
ਮੈਂ ਪਰਸੋਂ ਇੱਥੇ ਸੰਭਰਿਆ ਡਾਟ ਦੇਖਿਆ, ਡਾਟ ਪਿਆ ਸੀ ਬੋਤਲ ਦਾ, ਉਹ ਕਿੱਥੋਂ ਆ ਗਿਆ ਜੇ ਪੀਣਾ ਫਿਰ?
ਹਾਂ, ਡਾਟ ਪਿਆ ਸੀ ਉਹਦਾ। ਮੈਂ ਬੋਤਲ ਭਰ ਕੇ ਤੜਕੇ ਤੜਕੇ ਬਾਹਰ ਜਾਣਾ।
ਆ ਬਾਹਰ ਜਾਣਾ ਰਹਿਣ ਜਾ ਕਰ, ਇੱਥੇ ਪੀ ਜਾਣਾ ਤੂੜੀ ਚ ਰੋਟੀ ਤੋਂ ਬਾਹਰ ਮਾਰਦਾ।
ਹਾਂ, ਪੀ ਜਾਨਾ। ਆਹੀ ਸ਼ਾਬਾਸ਼ ਜੇ ਪਸ਼ੂਆਂ ਚ ਪੈਣਾ।
ਨਾ ਲੋੜ ਨਹੀਂ ਭਾਈ, ਬਹੁਤ ਸ਼ਾਬਾਸ਼, ਅਸੀਂ ਆਪੇ ਪਾਈਆ ਕਰੂੰ ਮੈਂ।
ਹਾਂ, ਪੈ ਜਾ ਕਰੂੰ।
ਸ਼ਾਬਾਸ਼ ਏ ਤੈਨੂੰ ਦੇ ਦਿਆ ਆ 4-5 ਦਿਨ ਕੋਈ ਆਖੇਗਾ ਕੀ ਕਹਿੰਦਾ, ਮੈਂ ਉੱਠ ਕੇ ਆਇਆ ਪਿਸ਼ਾਬ ਕਰਨ, ਮੈਂ ਦੇਖੀ ਪਿਆ ਕਿ ਨਾ ਮੰਜਾ ਇੱਥੇ ਤੇਰਾ ਖਾਲੀ ਪਿਆ, ਪਤਾ ਨਹੀਂ ਰੱਬ ਜਾਣੇ ਕਿੱਧਰ ਨਿਕਲਿਆ ਕਿੱਧਰ ਨਾ ਨਿਕਲ।
ਹੂੰ ਹੂੰ ਕਿਹੜਾ ਭੈਣ ਚੋਦ ਕਹਿੰਦਾ?
ਤੜਕੇ ਤੂੰ ਕਿਹਦਾ ਪ੍ਰੀਤੋ ਕੋਲੇ ਤੁਰਿਆ ਫਿਰਦਾ, ਕਿੱਧਰੇ ਤੁਰਿਆ ਫਿਰਦਾ?
ਹਾਂ, ਤੜਕ ਇੱਧਰ ਗਿਆ ਸੀ ਪਿਸ਼ਾਬ ਕਰਨ।
ਅੱਛਾ ਪਿਸ਼ਾਬ ਕਰਨ ਮੈਂ ਘੰਟਾ ਇੱਥੇ ਬਹਿ ਕੇ ਮੁੜ ਕੇ ਉੱਤਰ ਹੀ ਨਹੀਂ ਤੈਨੂੰ ਜੇ ਹੋਰ ਹੋਣੀ ਯਾਰ।
ਬਸ ਰਹਿਣ ਦੇ ਘੰਟਾ। ਹਾਂ,
ਐਵੇਂ ਬਾਈ ਲਾਂਭਾ ਦਵਾ ਦੇਗਾ, ਮੈਂ ਨਹੀਂ ਕਿਸ ਤੋਂ ਗੱਲ ਮੈਂ ਗੱਲ ਕਹਾਉਂਦੀ ਨਹੀਂ ਕਿਸ ਤੋਂ, ਅਗਲਾ ਖੁ ਤੇਰਾ ਭਾਈ ਉਹ ਤੁਰਿਆ ਫਿਰਦਾ, ਆਪਾਂ ਨਹੀਂ ਕਹਾਉਂਦੇ ਕਿਸ ਤੋਂ।
ਤੈਨੂੰ ਕਾਹਦਾ ਲੰਬ ਹੈ? ਹਾਂ, ਤੁਰਿਆ ਫਿਰਦਾ ਤੂੰ ਤਾਂ ਕਦੇ ਕਹਾ ਹੀ ਨਹੀਂ ਕਿਸੇ ਤੋਂ।
ਤੇਰਾ ਕੀ ਪਤਾ ਰਾਤ ਨੂੰ ਕੀ ਕਬਾੜਾ ਕਰਦੇ।
ਹੋਰ
ਮੈਂ ਤਾਂ ਹੀ ਮੈਂ ਕਿਹਾ ਅੱਜ ਮਈਆਂ ਕੋਲੇ ਆਪ ਪਈਏ, ਮੈਂ ਕਿਹਾ ਇਹਦਾ ਹੈ ਨਹੀਂ ਬਾਈ, ਉਹ ਨਾ ਗੱਲ ਹੈ ਨਹੀਂ, ਜ਼ਿੰਮੇਵਾਰੀ ਨਹੀਂ ਸਮਝਦਾ, ਲਸਟ ਲਸਟ ਇਹ ਮੈਂ ਕਿਹਾ ਕਰੀ ਜਾਂਦੇ ਦਾ ਕੀ ਫਾਇਦਾ।
ਹਾਂ ਹਾਂ, ਤੂੰ ਤਾਂ ਬਹੁਤ ਸਿਆਣਾ ਹੈ। ਹਾਂ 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 ਹੀ ਕਹਿੰਦੇ ਹੁੰਦੇ ਆ ਮਗਰੋਂ।
ਨਾ ਜਾਣੀ ਐਵੇਂ ਕਹਿੰਦੇ, ਤੇਰਾ ਕੀ ਪਤਾ ਨਾ ਜਾਣੀ ਰਾਤ ਨੂੰ ਮਈਆਂ ਵੇਚਦੇ ਭਾਈ।
ਹਾਂ ਹੋਰ
ਹੈ ਨਹੀਂ, ਜਿਹੜਾ ਬੰਦਾ ਲੱਟੀ ਹੋ ਜੇ ਉਹਦਾ ਕੀ ਹੁੰਦਾ।
ਕੀ ਲੱਟ ਹੋ ਗਿਆ, ਐਵੇਂ ਭੈਣ ਜਾਈ ਜਾਂਦਾ।
ਲੱਟੀ ਉਹਨੇ ਦਾਰੂਆਂ ਪੀ ਜਾਂਦਾ ਰਾਤ ਨੂੰ ਉੱਠ ਕੇ ਬਾਹਰਾਂ ਨੂੰ ਤੁਰਿਆ ਫਿਰਦਾ, ਹੋਰ ਕੀ ਆ।
ਹਾਂ, ਤੁਰਿਆ ਫਿਰਦਾ।
ਰਹਿਣ ਦਿਆ ਕਰ, ਮੈਨੂੰ ਲੋੜ ਨਹੀਂ ਯਾਰ, ਮੈਂ ਆਪੇ ਪਾਉ ਆਪਦਾ ਆਪਦਾ।
ਚੰਗਾ ਪੈ ਜਾ ਫਿਰ, ਇੱਥੇ ਕਿਹੜਾ ਸੌਖਾ ਮੂਤ ਚ ਪੈਣਾ, ਗੋਹੇ ਚ ਮੁਸ਼ਕ ਮਾਰੀ ਜਾਂਦੀ ਐ।
ਮੈਂ ਤਾਂ ਗੋਹੇ 'ਚ ਹੀ ਲੋਟਾਂ, ਤੂੰ ਉਹਦਾ ਗਾਂਹ ਪੈ ਜਾਂ ਇੱਥੇ ਮੈਂ ਨਿਗਾਹ ਤੇ ਸਾਰੀ ਰਾਤ ਬਿਨ ਕੀ ਅੱਖ ਲਾਉਣਾ ਮੈਂ
ਹਾਂ, ਤੂੰ ਝਾਲਾ ਭੈਣ ਇੱਥੇ। ਹਾਂ, ਨਿਗਾਹ ਤੇ ਐ, ਇਸੇ ਨਿਗਾਹ ਤੇ ਹੀ ਰਹਿਣਾ।
ਆ ਕੇ ਪਾਯੂ ਮਾਈ ਨਾਲ ਰੋਟੀ ਤੋਂ ਬਾਅਦ ਗਿਆ ਦਾਰੂ ਦਾ ਮਰੂ ਕੱਢ ਕੇ ਤੂੜੀ ਚੋਂ ਉਹ ਕੰਜਰ ਦੇ ਪਰਸੋਂ ਟੋਕਰਾ ਪਾਇਆ ਉੱਥੇ ਪੌਗਾਂ ਦਾ ਟੋਕਰਾ ਭਰ ਗਿਆ, ਤੂੜੀ ਘੱਟ ਤੇ ਬੋਤਲਾਂ ਪੌਗੇ ਵਾਲੇ।
ਹਾਂ, ਕਿਹੜਾ ਭੈਣ ਚੋਦ ਕਹਿੰਦਾ? ਹਾਂ ਹਾਂ, ਹੋਰ ਅੱਛਾ।
ਹਾਂ ਵੀ ਇੱਥੇ ਡੱਬੀ ਚੱਲ ਕਿਸੇ ਵੇਲੇ ਗੱਟਾ ਭਰ ਕੇ ਸਿੱਟਿਆ ਆਵਾਂਗੇ।
ਹਾਂ,
ਕਮਲੇ ਆ ਕਿਉਂ ਦੂਜੇ ਤਾਂ ਸਾਰੇ।
ਉਹ ਬਸ ਰਹਿਣ ਦੇ, ਤੁਹਾਡੇ ਕੋਲ ਤਾਂ ਇਹੀ ਸ਼ਾਬਾਸ਼ ਹੈ
ਹਾਂ ਊਂ ਕਿ ਮੈਂ ਨਹੀਂ ਭਾਈ ਹੱਥ ਲਾਉਂਦਾ, ਨਾ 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 ਦਾਰੂ ਦੇ ਕਿਉਂ ਤੂੰ ਕਮਲੇ ਬਣਾਈ ਜਾਂਦਾ ਯਾਰ, ਮੈਨੂੰ ਲੋੜ ਨਹੀਂ ਆਉਂਦਾ, ਮੈਂ ਆਪੇ ਪਊ ਯਾਰ।
ਤੇ ਲਾਉਂਦਾ ਹੀ ਨਹੀਂ। ਹਾਂ, ਚੰਗਾ ਯਾਰ, ਪੈ ਜਾ ਇੱਥੇ। ਹਾਂ ਚੰਗਾ ਪੈ ਜਾ, ਤੂੰ ਭੈਣ ਝਾਲਾ।
ਹਾਂ ਇੱਥੇ ਭੈਣ ਦੇ ਨੂੰ ਚਸਕਾ ਪਿਆ ਲਿਆ ਆ ਗਿਆ, ਮੈਂ ਪਊ ਬਾਹਲਾ ਸਿਆਣਾ ਪੜਕਾਵਾਂਗੇ ਅੱਜ ਕੋਈ ਭੈਣ ਦਾ ਲੰਨ ਤੈਨੂੰ।
ਹਾਂ ਤੇ ਆ ਭੈਣ ਦਾ ਯਾਰ ਕੀ ਗੱਲ ਹੈ, ਮੈਨੂੰ ਲੱਗਦਾ ਕਿਸੇ ਬਿੜਕ ਤੇ ਹੈ ਇਹ ਅੱਜ। ਭੈਣ ਦਾ ਯਾਰ ਬਿੜਕ ਤੇ ਮਿਲਦਾ, ਐਵੇਂ ਤਾਂ ਪੈਂਦਾ ਨਹੀਂ ਸੀ। ਨਿਗਾਹ ਰੱਖੂ ਰਾਤ ਨੂੰ, ਇੱਕ ਕੁਆੜਾ ਕਰੂ। ਕੋਈ ਨਹੀਂ ਪੁੱਤ, ਮੈਂ ਵੀ ਅੱਜ ਜਾਗਦਾ ਹੀ ਐ, ਤੇਰੀ ਨਿਗਾਹ ਤੇ ਐ।
ਆ ਥੋੜਾ ਜਿਹਾ ਲੰਗੜਾ ਜਿਹਾ ਪੈ ਗਿਆ ਤਾਂ ਚੰਗਾ, ਅੱਜ ਕਰਕੇ ਕੋਈ ਗੁੱਲੀ ਤੱਤੀ। ਟਾਈਮ 11 ਵੱਜ ਗਏ, 11 ਤੁਹਾਨੂੰ ਕਿਹਾ ਸੀਗਾ। ਜੇ ਅੱਗੇ ਜਾ ਕੇ ਜੰਗੋ ਨੂੰ ਚੱਲ ਗਏ। ਹੁਣ ਚੱਲ, ਹੁਣ ਤਾਂ ਕੀ ਉੱਠੂ ਪਰ ਪਾਇਆ ਗਿਆ ਅੰਗਾਇਆ ਕਹਿ ਰਾਤਾਂ ਦਾ ਇੱਥੇ ਝਾਕੀ ਇਹਨਾਂ ਕੁੱਕੜਾਂ ਨੂੰ ਬੋਝ ਕੇ ਲਿਆ ਕੇ ਪੜਕਾ ਦਿੰਦੇ ਆ, ਤੜਕੇ ਸੁਨੇਹਾ ਛੱਡ ਆਵਾਂਗੇ। ਮੇਰਾ ਸਹੁਰਾ ਇੱਥੇ ਪਏ ਨੂੰ ਮਰਿਆ ਪਿਆ, ਪਤਾ ਨਹੀਂ ਕੀ ਗੱਲ ਆ ਕੀ ਨਾ ਕੱਢਦਾ ਕੀ ਇੱਥੋਂ ਕੰਜਰ ਦੇ ਕੋਈ ਕਰ ਲਈਏ ਗੁੱਲੀ ਦਿੱਤੀ। ਆਏ ਮੇਰੇ ਸਹੁਰਿਆਂ ਦੇ ਆ ਤੇਰੇ ਕੱਢਾਂ ਅੱਜ ਪਾ। ਆ ਜਾ ਆ ਜਾ ਜੰਗੋ,
ਚੱਲ ਚੱਲ।
ਮੈਂ ਤਾਂ ਨਾ ਮਾੜੇ ਮਾੜੇ ਨਾਲ ਲੇਟ ਹੋ ਗਿਆ ਬਸ, ਬੰਤ ਨਹੀਂ ਹੱਲਿਆ, ਆ ਕੇ ਮੰਜੇ ਤੇ ਬਹਿ ਗਿਆ ਬੈਰੀ।
ਅੱਛਾ ਕਿ
ਹੋਰ ਮੈਂ ਕਿਹਾ ਤੂੰ ਗਾਹਾਂ ਪੈ ਜਾ ਮਈਆਂ ਕੋਲ, ਮੈਂ ਪੈ ਜੂੰ, ਲੈ ਧੱਕੇ ਨਾਲ ਹੀ ਆ ਕਿ ਮੈਂ ਪਊ।
ਮੈਂ ਕਿਹਾ ਕੋਈ ਅਸੀਂ ਵੀ ਕਰ ਲਈਏ ਗੁੱਲੀ ਤੱਤੀ ਕਿ ਨਹੀਂ?
ਹਾਂ ਹਾਂ।
ਤੂੰ ਤਾਂ ਫਿਰ ਤਿਆਰ ਵਿਆਰ ਹੋਈ ਫਿਰਦੀ, ਸੱਜ ਵੀ ਆਊਗਾ। ਹੈਂ?
ਮੈਂ ਤਾਂ ਕਦੋਂ ਦੀ, ਮੈਂ ਤਾਂ ਅੱਜ ਕੇਸੀ ਨਹਾਤੀ ਸੀਗੀ।
ਅੱਛਾ।
ਹਾਂ।
ਚੱਲ ਮਗਰੋਂ ਮੈਂ ਨਮਾ ਦੂੰ।
ਉਹ ਤਾਂ ਫਿਰ ਨਵਾਵੇਂਗਾ ਹੀ ਜਦੋਂ।
ਕਰਨਾ ਹੀ ਆ ਜਿਹੜਾ ਬਣਿਆ ਬਿਹਾਰ।
ਔਰ ਇੱਕ ਠੰਡ ਵਾਲੀ ਪੈਂਦੀ ਹੈ ਨਾ ਹੁਣ।
ਹਾਂ। ਠੰਡ ਤਾਂ ਤੂੰ ਐ ਲਾ ਸੇਕ ਮਾਰੂ।
ਹਾਂ।
ਕੱਲੇ ਬੰਦੇ ਦਾ ਲੱਗਦੀ ਆ।
ਤੇ ਹੋਰ।
ਹਾਂ, ਠੰਡ ਦੀ ਖੈਰ ਰੁੱਤ ਵੀ ਆ ਭਾਈ, ਏਦੂ ਮਗਰੋਂ ਕਦੋਂ ਹੋਊ।
ਪੋਹ ਦਾ ਮਹੀਨਾ ਚੱਲ ਪਿਆ।
ਹਾਂ, ਐ ਜੁੜ ਕੇ ਜੇ ਕਿਉਂ ਤੁਰਦੀ ਆ, ਜਿਵੇਂ ਕਦੇ ਕਿਸੇ ਨੇ ਕੋਈ ਖੋਲੀ ਨਹੀਂ ਹੁੰਦੀ ਲੱਤ ਬਾਂਹ ਦੀ ਨਾੜ।
ਨਹੀਂ, ਖੋਲੀ ਤਾਂ ਹੈਗੀ ਆ, ਮੈਂ ਠੰਡ ਵਾਲੀ ਮੰਨਦੀ ਆ।
ਹਾਂ, ਇਹ ਵੀ ਹੈ। ਆਇਆ ਜਾਂ ਤੁਰਿਆ ਹਿੰਮਤ ਨਾਲ, ਜਿਹੜਾ ਟਾਈਮ ਆ ਰਾਹਾਂ ਚ ਗਾਲ ਦੇਂਗੀ।
ਚਲ
ਓਕੇ ਬਾਬਾ।
ਵਧੀਆ ਵਧੀਆ ਸ਼ਰਾ, ਕਿਵੇਂ ਜੰਟਿਆ?
ਵਧੀਆ, ਕਿੱਧਰ ਫਿਰਦਾ?
ਉਹ ਪੁੱਛਣਾ ਭਰਾਵਾ, ਇਹ ਤਾਂ ਬਿਪਤਾ ਨੂੰ ਪੈ ਰਹੇ ਆ।
ਕਿਵੇਂ, ਆਹ ਕੌਣ ਲਈ ਫਿਰਦਾ?
ਉਹ ਇਹ ਤਾਂ ਯਾਰ ਮੇਰੀ ਭੂਆ ਦਾ ਪੁੱਤ ਆਇਆ ਸੀ ਜਾਉਣ ਸਿਆਲਾ।
ਅੱਛਾ।
ਉਹਦੇ ਘਰ ਦੇ ਸੀਗੇ ਤੇ ਇਹਦੇ ਕੀੜਾ ਜਿਹਾ ਛੂ ਗਿਆ।
ਅੱਛਾ।
ਤੇ ਉਹ ਮੁੰਡਾ ਭੂਆ ਦਾ ਪੁੱਤ ਲੱਤੋਂ ਆ ਰਹੀ ਆ।
ਅੱਛਾ।
ਉਹ ਕਹਿੰਦਾ ਮੈਨੂੰ ਬਾਈ ਬਣ ਕੇ ਜਾ ਕੇ ਆ, ਇਹਦੇ ਵਿਚਾਰੀ ਧੌਲਾ ਤੱਪਾ ਕਰਾਉਣਾ, ਇਹ ਭੂਆ ਦੀ ਨੂੰਹ ਆ। ਹਾਂ ਹਾਂ, ਇਹ ਮਿਲਣ ਆਈ ਸੀ।
ਅੱਛਾ। ਤੇ ਉਹਨੂੰ ਨਾਲ ਲੈ ਜਾਂਦਾ।
ਓਏ ਉਹ ਕਹਿੰਦਾ ਮੈਥੋਂ ਇੰਨਾ ਤੋਰਾ ਫੇਰਾ ਹੁੰਦਾ ਨਹੀਂ, ਫਿਰ ਮਸ਼ੀਨਰੀ ਤਾਂ ਸ਼ੇਰਾ ਸਾਡੇ ਕੋਲ ਕੋਈ ਹੈ ਹੀ ਨਹੀਂ।
ਅੱਛਾ। ਹਾਂ, ਇਹ ਤਾਂ ਹੈ।
ਮੈਂ ਕਿਹਾ ਤੁਰੇ ਚੱਲਦੇ ਆ।
ਚਲੋ ਚਲੋ, ਮੇਰੇ ਦਰਦ ਹੋਈ ਜਾਂਦਾ ਗਾ।
ਆ ਜਾ ਆ ਜਾ। ਇਹ ਕੰਜਰ ਅੱਧੀ ਰਾਤ ਕਿੱਧਰ ਤੁਰਿਆ ਫਿਰਦਾ ਦੇਖ ਲਾ। ਹੈਂ,
ਕੌਣ ਸੀ ਇਹ?
ਦਾ ਜੰਟਾ ਸੀ।
ਅੱਛਾ, ਜੰਟਾ।
ਬਾਬਾ ਤੇਰੀ ਸਿਆਣ ਨਾ ਆ ਗਈ ਨੂੰ ਹਨਾ।
ਹਾਂ, ਮੋਟੀ ਕਾ ਜੰਟਾ ਸੀ।
ਹਾਂ ਹਾਂ, ਜੇ ਸਿਆਣ ਆ ਜਾਂਦੀ ਪਿੰਡ 'ਚ ਖੌਰੂ ਪਈ।
ਹੋਰ
ਤੈਨੂੰ ਵੀ ਅਕਲ ਹੈ ਨਹੀਂ, ਤੂੰ ਮੂੰਹ ਨਾ ਕਰ ਲੈ ਯਾਰ ਕਦੇ ਨੇ।
ਹਾਂ, ਮੈਂ ਖਿਆਲ ਨਹੀਂ ਕਰਿਆ।
ਖਿਆਲ ਕੀ ਕਰੇ, ਸੁਰਤ ਮਾਰੀ ਪਈ ਤੇਰੇ ਸਿਰ ਨੂੰ ਚੜਿਆ ਪਿਆ।
ਚਾਨ ਚੱਕ ਆ ਗਿਆ ਨਾ, ਹਨੇਰਾ ਸੀਗਾ।
ਸਾਰਾ ਕੁਛ ਚਾਣ ਚੱਕ ਹੀ ਹੁੰਦਾ, ਮੈਂ ਵੀ ਚਾਣ ਚੱਕ ਹੀ ਲਿਆਇਆ।
ਇਹ ਤਾਂ ਹੁਣ ਬਣੀ ਆਈ ਹੈਗੀ ਗੱਲ।
ਬਣੀ ਤਾਂ ਆਈ ਆ, ਫੇਰ ਹੀ ਬਣਾਉਣੀ ਆ ਜੇ ਬਣੀ ਆਈ ਆ।
ਹਾਂ, ਇੱਕ ਐਂ ਕਰੀ, ਟਾਈਮ ਨਾਲ ਹੀ ਮੈਂ ਮੁੜੂੰਗੀ, ਕਿਤੇ ਉੱਥੇ ਟਾਈਮ ਲਵਾ ਦੇ ਮੈਨੂੰ।
ਹੂੰ। ਆਏ ਹੁਣ ਉੱਥੇ ਟਿਕਟ ਕੱਟ ਕੇ ਮੋੜਨਾ, ਕੋਈ ਕਰਾਂਗੇ ਵੀ ਬੇਠੁੱਤਾ।
ਕੋਈ ਤੰਨਿਆ ਪਾਉ ਉੱਥੇ ਚੁੰਬੜਿਆ ਰਵੇਂ।
ਅੰਨਿਆਂ ਵਾਂਗੂ ਆਏ ਹੁਣ ਦੱਸ ਕੀ ਤੈਨੂੰ ਮੈਂ ਰੁੱਗਾਂ ਤੇ ਚੜਾਉਣਾ ਹੈ ਕੰਬਲੀ।
ਲਾਲਚ ਵਾਲਾ ਕਰਨ ਲੱਗ ਜਾਂਦਾ ਨਾ ਫਿਰ।
ਨੋ ਨੋ।
ਲੈ ਦੇਖੀਏ ਤਾਂ ਸਹੀ ਚੰਦ ਨੂੰ ਪਿਆ ਕਿ ਕਿਸੇ ਪਾਸੇ ਟੱਪ ਗਿਆ। ਐਵੇਂ ਤਾਂ ਪੈਂਦਾ ਨਹੀਂ ਸੀ ਇਹ। ਦੇਖਦੇ ਆ ਫਿਰ। ਮੰਜੇ ਤਾਂ ਮੈਨੂੰ ਲੱਗਦਾ ਦੀਂਦਾ ਨਹੀਂ ਕਿ ਪਿਸ਼ਾਬ ਪਸ਼ੂਬ ਕਰਨ ਗਿਆ। ਚੱਲ ਦੇਖਦੇ ਆ ਕੋਲੇ ਜਾ ਕੇ, ਪਿਸ਼ਾਬ ਕਰਨ ਗਿਆ ਹੋਇਆ ਤਾਂ ਮੁੜ ਆਊ।
ਕੰਮ ਤਾਂ ਉਹੀ ਹੈ ਮੈਨੂੰ ਲੱਗਦਾ ਹੈ। ਦੇਖਾਂ ਤਾਂ ਸਹੀ ਕਿਹੜੇ ਪਾਸੇ ਗਿਆ ਹੈ। ਇੱਧਰ ਦੀ ਹੁਣ ਟੱਪਿਆ ਜਾਣਾ, ਟੱਪ ਜਾਂਗੇ। ਚੱਲ ਬਾਹਰ ਦੇਖਦਾ ਖੁੱਲ੍ਹਾ ਕਿ ਜੜਿਆ ਹੈ। ਮੈਂ ਤਾਂ ਟੱਪ ਗਿਆ ਭੈਣ ਦਾ ਯਾਰ ਕਿਸੇ ਪਾਸੇ। ਚੱਲ ਦੇਖਦੇ ਹਾਂ, ਬਾਹਰ ਦੇਖਦੇ ਹਾਂ ਜੜਿਆ ਕਿ ਖੁੱਲ੍ਹਾ ਹੈ। ਭੈਣ ਦੇ ਯਾਰ ਉਹ ਬਾਹਰ ਤਾਂ ਖੁੱਲ੍ਹਾ ਪਿਆ, ਕੰਮ ਤਾਂ ਫਿਰ ਉਹੀ ਹੈ। ਇੱਥੇ ਹੀ ਬੈਠੂ ਮੈਂ, ਕਢੂ ਇਹਦੀ ਭੈਣ। ਮੈਨੂੰ ਮਸ਼ੀਨ ਕੋਲੇ ਬਹਿਣ ਦੇ, ਮੈਨੂੰ ਪਤਾ ਲੈ ਕੇ ਆਊ ਕਿਸੇ ਨਾ ਕਿਸੇ ਨੂੰ। ਇੱਥੇ ਬਹਿਨੇ ਮਸ਼ੀਨ ਦੇ ਉਹਲੇ 'ਚ, ਲੱਗ ਜੂ ਪਤਾ ਕਿ ਲਿਆਉਂਦਾ ਕਿਸੇ ਨੂੰ ਕਿ ਇਕੱਲਾ ਆਉਂਦਾ। ਤਾਂ ਹੀ ਪਿਆ ਸੀ ਇੱਥੇ, ਮੈਂ ਵੀ ਆਖਿਆ ਅੱਗੇ ਤਾਂ ਕਦੇ ਨਾਂ ਹੀ ਨਹੀਂ ਲਿਆ। ਇੱਥੇ ਬਹਿਣ ਦੇ ਮੈਨੂੰ, ਭੈਣ ਦੇ ਯਾਰ ਦੀ ਮੈਸ ਵੀ ਨਾ ਉੱਤੇ ਮੂਤ ਦੇ। ਇੱਥੇ ਬਹਿਨੇ ਹਾਂ, ਆਉਣ ਦੇ ਫਿਰ ਇਹਨੂੰ। ਇੱਥੇ ਬਹਿ ਜਾ ਬੰਤ ਛਹਿ ਕੇ, ਲੱਗ ਜੂ ਪਤਾ। ਆਉਣ ਦੇ, ਉਹਨੂੰ ਕਿਹੜਾ ਪਤਾ ਲੱਗਣਾ ਵੀ ਇੱਥੇ ਬੈਠਾ ਹੈ। ਚਲੋ ਬੈਠੇ ਦੇਖਦੇ ਆ ਫਿਰ ਕੀ ਬਣਦਾ ਹੈ।
ਮੇਰੇ ਕੋਲੇ ਵੀ ਅੱਜ ਹੀ ਸੀਗਾ ਟਾਈਮ।
ਕਿਉਂ?
ਮੇਰੀ ਉਹਨਾਂ ਭੂਆ ਦੇ ਪੁੱਤ ਦੇ ਛੱਤ ਪੈਂਦੀ ਸੀਗੀ, ਸਾਰੇ ਉੱਥੇ ਗਏ ਆ, ਫਿਰ ਆਏ ਨਹੀਂ।
ਅੱਛਾ, ਚੱਲ ਵਧੀਆ ਰਹਿ ਗਈ ਫਿਰ ਤਾਂ ਅੱਜ।
ਹਨੇਰਾ ਹੋ ਗਿਆ, ਉੱਥੇ ਹੀ ਰਹਿ ਗਏ ਨਾ ਉਹ।
ਹਾਂ, ਦੂਰ ਦੀ ਬਾਤ ਹੋਊ।
ਹਾਂ, ਦੂਰ ਦੀ ਕੁਛ ਦਾਰੂ ਦੂਰੂ ਪੀ ਲਈ ਹੋਊਗੀ ਨਾ।
ਹਾਂ, ਲਾਲਚ ਕਰ ਜਾਂਦੇ ਆਪਣੇ ਬੰਦੇ।
ਹਾਂ, ਉਹਦਾ ਕਰਕੇ ਕਹਿਤਾ ਉਹ ਰਿਸ਼ਤੇਦਾਰਾਂ ਵੀ ਤੜਕੇ ਵਗ ਜਾਓ।
ਹੌਲੀ ਬੋਲ, ਬੰਤ ਪਿਆ ਹੋਊਗਾ। ਹਾਂ, ਆਈ ਪਤਾ ਸੁਣ ਜੇ, ਰੌਲਾ ਨਾ ਪਾ, ਇੱਥੇ ਹੀ ਆ ਮੰਜਾ।
ਅੱਛਾ, ਇੱਥੇ ਦਾ ਰੱਖਿਆ।
ਹੌਲੀ ਬੋਲ, ਆਖੀ ਜਾਂਦਾ ਬਾਰੀ ਬਾਰੀ। ਲੈ, ਇੱਥੇ ਬੈਠ ਕੰਬਲ।
ਹਾਏ, ਦੇਖੀ ਮੰਜਾ ਵੀ ਬਾਨ ਦਾ।
ਉਹ ਕਿਹੜਾ ਬਾਂਦਾ, ਤੂੰ ਬਹਿ ਜਾ ਬੋਝ ਕੇ।
ਹਾਂ ਹਾਂ, ਭਾਲਾ ਭਾਲਾ, ਇਹ ਚੋਦੂ ਭੈਣ ਮੈਂ।
ਐਂ ਕਰ, ਆ ਕੰਬਲ ਲੈ ਲੈ, ਲੱਤਾਂ ਤੇ ਪੈਰ ਠਰ ਜਾਣਗੇ।
ਹਾਂ,
ਹਾਂ ਹਾਂ, ਰਜਾਈ ਚੱਕ ਲਿਆ ਅੰਦਰੋਂ।
ਇਹ ਤਾਂ ਲੈ ਲੈਣੀ ਆ।
ਆਹੋ, ਬੋਝ ਕੇ ਲੋਟ ਹੋ ਕੇ ਬਹਿ ਜਾ।
ਮੈਂ ਤਾਂ ਕਮਲਾ ਹੀ ਐ।
ਹਾਂ, ਕਰ ਲੈ ਤੂੰ ਸਿੱਧੀ।
ਹਾਂ, ਸਵਾਰ ਕੇ ਪਾ ਲਾ ਮੈਂ।
ਇੱਥੇ ਤਾਂ ਕੋਈ ਡਰ ਨਹੀਂ ਹੈ ਹੁਣ।
ਹਾਂ, ਕੋਈ ਡਰ ਨਹੀਂ।
ਕਿਉਂ ਆਏ ਆ ਜਾਣਾ ਕਰਨਾ, ਤੜਕੇ ਬੋਝ ਕੇ ਬਾਹਰ ਤਾਂ ਟਪਾ ਦੂੰ।
ਹਾਂ, ਇਹਦੀ ਨੇੜੇ ਆ ਨਾ ਬਾਹਰ।
ਹਾਂ,
ਹੋਰ ਹੁਣ ਉਹ ਗਾਹਾਂ ਕਿੱਥੇ ਲੋਟ ਆਉਂਦਾ?
ਮੈਂ ਤਾਂ ਕਮਲਾ ਐ।
ਬੋਝ ਪਤਾ ਤਾਂ ਨਹੀਂ ਲੱਗਦਾ।
ਪਾਲਾ ਤਾਂ ਲੱਗੀ ਜਾਂਦਾ, ਹੁਣ ਠੰਡ ਆ ਗਈ।
ਰਜਾਈ ਦੇਵਾਂ?
ਸਾਡਾ ਕੰਬਲ ਜੋੜ ਲਈਏ।
ਹਾਂ, ਉੱਤੇ ਲਾ ਲਾ ਇੱਕ ਦੂਜਾ ਕੰਬਲ ਵੀ।
ਹਾਂ, ਜੋੜਦਾ ਜੋੜਦਾ।
ਹਾਂ, ਇਹ ਕਰ ਲਾ ਫਿਰ।
ਮੈਂ ਪਊ ਮੈਛਾਂ ਦੀ ਰਾਖੀ।
ਹਾਏ ਦੇਖਿਆ, ਅੱਜ ਤਾਂ ਮੈਂ ਡਰ ਜਿਹਾ ਲੱਗੀ ਜਾਂਦਾ।
ਕਾਹਨੂੰ ਡਰ ਕਰ, ਆਪਦਾ ਘਰ।
ਡਰ ਵਾਲੀ ਕੀ ਗੱਲ ਆ, ਆਪਦਾ ਘਰ ਹੈ। ਹੂੰ ਹੂੰ ਤੇਰੀ ਚੋਦੂ ਭੈਣ।
ਸਹੁਰੇ ਦੀ ਲੱਤ ਬਾਂਹ ਨੀ ਮੁੜਦੀ।
ਉੜਦੀ ਕਿਉਂ ਨਹੀਂ?
ਖੜ ਜਾ, ਮੈਂ ਮਾੜਾ
ਹਾਂ,
ਹੁਣ ਲਾ ਦੇਗਾ ਮੰਜਾ ਜਰਕਣ।
ਮਾੜਾ ਜਿਹਾ ਦੇਖਿਆ ਮੈਂ।
ਹਾਂ, ਦੇਖ ਲੈ ਦੇਖ ਲੈ।
ਦੇਖ ਲੈ, ਮੈਂ ਇੱਥੇ ਬੈਣੀ ਆ।
ਹਾਂ।
ਬਾਹਰ ਤਾਂ ਝੰਬੇ ਪੈ ਦੀਂਦਾ ਤਾਂ ਹੈ ਨਹੀਂ।
ਹਾਂ, ਕੋਈ ਨਹੀਂ ਉੱਠਦਾ ਪ੍ਰਕਾ।
ਉੱਠਿਆ ਕੋਈ ਕਰਿਆ।
ਸੌਂ ਗਏ ਹੋਣਗੇ, ਹਨੇਰਾ ਬਹੁਤ ਹੋ ਗਿਆ।
ਹੂੰ।
ਹਾਂ, 12 ਵਜੇ ਪਿਆ, ਕੌਣ ਉੱਠਦਾ?
ਹੋਰ। ਹਾਂ, ਦੂਜੇ ਤਾਂ ਕਮਲ ਹੀ ਹੈ।
ਅਰੇ ਮੇਰੇ ਸਹੁਰੇ ਦਾ ਲੱਕ ਖੜ ਗਿਆ।
ਹਾਂ, ਕੰਮ ਵੇਲੇ ਖੜਦਾ।
ਤੇਰਾ ਮਾੜੀ ਨਿੱਘ ਜੀ ਲੈ।
ਹਾਂ ਹਾਂ, ਕਿਹੜਾ ਪੈ ਜੋ।
ਹੋਰ ਠਰ ਗਏ ਜਮਾਂ।
ਉਹ ਠੰਡ ਬੜੀ ਠਾਰੀ ਨੇ ਮਾਰ ਕੇ।
ਹੂੰ ਹੂੰ ਪਾਣੀ ਲਾ ਕੇ ਆਇਆ ਭੈਣ ਦੀ ਫੁੱਦੀ ਠੰਡ ਨੂੰ।
ਤੇਰੇ ਤਾਂ ਪੈਰ ਹੀ ਜਮਾ ਠਰੇ ਪਏ ਆ ਕਮਲੀਏ।
ਹੋਰ।
ਹਾਂ, ਲਿਆ ਲੱਤਾਂ ਦੱਬਾ,
ਹੀਟਰ ਲਿਆਵਾਂ?
ਲੈ ਲੈ ਲੱਤਾਂ ਦੱਬ ਲੈ ਇੱਥੋਂ।
ਹਾਂ ਹਾਂ, ਦੱਬ ਦੇ ਦੱਬ ਦੇ।
ਦੱਬ ਦੇ ਤੁਹਾਡੀ
ਆ ਬਈ ਤੇ ਪੈਰ ਹੌਲੀ ਤੱਕ ਹੀ ਪੈਰ ਗੜਾ ਆ ਕੁਕੜੀਆਂ ਵੱਜੀਆਂ ਪਈਆਂ।
ਹੌਲੀ।
ਦੱਬਣੀਆਂ ਕੀ ਆ, ਚੱਕ ਹੀ ਲੈ।
ਆਹ ਆ ਦੇਖ ਇੱਥੋਂ ਕਿਵੇਂ।
ਹਾਂ।
ਤੋਰੇ ਫੇਰੇ ਨਾਲ ਹੋ ਜਾਂਦਾ ਨਾ ਸਾਰਾ ਦਿਨ ਕੰਮ ਧੰਦੇ ਨਾਲ।
ਆ ਪੈਰਾਂ ਤੇ ਵੀ ਵਿਆਈਆਂ ਇਹੋ ਜਿਹੇ, ਤੈਨੂੰ ਦਵਾਈ ਬਣਾ ਕੇ ਦੇਵਾਂ?
ਹਾਂ ਹਾਂ, ਮੇਰੇ ਕੋਲੇ ਹੈਗੀ ਆ, ਦੇਵਾਂ?
ਬਣਾ ਲੈਣਾ।
ਗਰੀਸ ਲਾ ਕੇ ਨਾ ਵਿੱਚ ਦੋ ਤਿੰਨ ਭਾਂਤੀ ਹੋਰ ਕੱਲ ਨੂੰ ਤੈਨੂੰ ਬਣਾ ਕੇ ਦਊਂ ਨੇ।
ਹਾਂ, ਮੈਂ ਇਸਾਂ ਤਾਂ ਭੈਣ ਦਾ ਲੰਨਾ ਕਦੇ ਲਾਈ ਨੀ ਚਿਚੜੀਆਂ ਵਾਲੀ ਦਵਾਈ।
ਚੰਗਾ, ਬਣਾ ਦੀ। ਗੱਲਾਂ ਲਈਆਂ ਤੂੰ ਵੀ।
ਗੱਲਾਂ ਕਾਹਨੂੰ ਕਰਾਂਗੇ, ਸਾਰਾ ਕੁਛ ਹੀ ਕਰਾਂਗੇ ਕਮਲੀਏ।
ਹੂੰ ਹੂੰ।
ਹੁਣ ਤੈਨੂੰ ਪਤਾ ਦੇਖਣਾ ਪੈਂਦਾ ਉੱਤੇ ਸੁੱਤਾ।
ਹਾਂ ਹਾਂ।
ਐਂ ਕਰੀ, ਵੇਲੇ ਕੁ ਵੇਲੇ ਨਾ ਵਿਆਹ ਜਾਣਗੇ ਬੰਤ
ਹਾਂ
ਹਾਂ ਹਾਂ।
ਹਾਂ।
ਤੇ ਸਾਰਾ ਲਾਣਾ ਬਾਣਾ।
ਅੱਛਾ।
ਇੱਥੇ ਹੀ ਰੱਖੀ 2 ਦਿਨ।
ਕਣਕ ਲੈ ਲੈ ਜੀ ਦੋ ਕੱਚੇ ਦੇ ਨਾਲੇ ਇੱਥੇ ਆਪਦਾ ਘਰੇ, ਨਾਲੇ ਆਪਦੀ ਪਕਾ ਲਈ, ਨਾਲੇ ਮੇਰੀ ਇੱਥੇ ਖਾ ਪੀ ਲਿਆ ਕਰਾਂਗੇ।
ਨਾ ਕੋਈ ਨਹੀਂ, ਮੈਨੂੰ ਦੱਸ ਦਿਓ।
ਹਾਂ
ਹਾਂ, ਤੈਨੂੰ ਦੱਸ ਦੋ ਦਿਨ ਪਹਿਲਾਂ
ਹਾਂ ਹਾਂ।
ਹਾਂ, ਨਾਲੇ ਮੇਰੇ ਘਰ ਦੇ ਨੂੰ ਕਹਿ ਦੇ ਥੋੜਾ ਜਿਹਾ।
ਕਹਿ ਦੇ। ਇੱਕ ਗੱਲ ਆਈ ਜੰਗੋ, ਕਹਿਣ ਨੂੰ ਕੀ ਕਹਿਣਾ, 70 75 ਸਾਲ ਦੇ ਹੋ ਗਏ ਤੇ ਧਰਮੋ ਧਰਮੀ ਦੀ ਗੱਲ ਆ, ਤੇਰੇ ਜਿੰਨਾ ਮੋਹ ਨਹੀਂ ਆਇਆ ਕਿਸੇ ਦਾ,
ਹਾਂ ਹਾਂ।
ਹੂੰ।
ਮੋਹ ਤਾਂ ਫਿਰ ਪਹਿਲੇ ਦਿਨੋਂ ਹੀ ਹੈ ਨਾ ਆਪਣਾ।
ਤੇਰੇ ਨਾਲ ਮੋਹ ਜ਼ਿਆਦੇ ਆ।
ਹਾਂ ਹਾਂ।
ਹਾਂ
ਪਹਿਲੇ ਦਿਨ ਦੇਖ ਲੈ ਜਵਾਨੀ ਪਹਿਲੇ ਜਦੋਂ ਤੂੰ ਟੱਪਦੀ ਨਾ ਬਾਹਰ ਮੂੰਹ ਦੀ, ਆਹਾ ਹਾ, ਮੈਂ ਬੈਠਾ ਨਾ ਦਰਵਾਜ਼ੇ 'ਚ,
ਹਾਂ।
ਹੂੰ।
ਉਹ ਮੈਂ ਕਹਿਣਾ ਵੀ ਕਿਤੇ ਆਹਾ ਹਾ ਹਾ ਵੀ ਜੱਗੋ ਵਰਗੀ ਮਿਲ ਜੇ ਨਾ, ਵੀ ਜੱਗੋ ਨਾਲ ਕਿਤੇ ਮੁਹੱਬਤ ਪੈ ਜੇ।
ਉਹ ਭੈਣ ਦੀ ਫੁੱਦੀ ਕੰਮ ਦਾ ਝੋਰਾ ਸੀ। ਹਾਂ
ਮੈਂ ਕਿਹਾ ਲੈ ਬੇੜੇ ਧਰ ਜਾਣ, ਲੈ ਸੱਚੇ ਪਾਤਸ਼ਾਹ ਨੇ
ਹਾਂ
ਦੇਖ ਲੈ
ਵੀ ਸੁਣ ਲਈ ਹੈ।
ਹਾਂ ਹਾਂ।
ਤੂੰ ਚਾਹੁੰਦੇ ਵੀ ਦੇਖ ਲੈ, ਸਾਰਾ ਪਿੰਡ ਮਗਰ ਫਿਰਦਾ ਸੀ ਮੇਰੇ।
ਸਾਰਾ ਪਿੰਡ ਜਮਾ ਫਿਰਦਾ ਸੀ।
ਹੂੰ।
ਸਰੀਰ ਦੀ ਬੜੀ ਤਕੜੀ ਸੀ ਨਾ ਤੂੰ।
ਹਾਂ,
ਹਾਂ, ਜਰਵਾਣੀ ਸੀ, ਕੱਦ ਕਾਠ ਸੀ,
ਹਾਂ, ਤੇਰੇ ਵਾਂਗੂ।
ਇੱਕ ਸੋਹਣੀ ਵਾਲੀ ਸੀ, ਹੁਣ ਤਾਂ ਮਾਰਤੀ ਫਿਕਰਾਂ ਨੇ।
ਸੋਹਣੀ ਤਾਂ ਕਾਹਨੂੰ ਪੁੱਛਦੀ ਆਂ, ਚੰਨ ਦਾ ਟੁਕੜਾ ਸੀ।
ਹਾਂ
ਹੂੰ।
ਜਾਨੋ ਦੀ ਤੁਰਦੀ ਐ ਧਮਕ ਪੈਂਦੀ ਗਲੀ ਚ ਭੈਣ ਦੇ ਯਾਰ ਦੀ, ਬਾਕੀ ਲੰਘੀ ਆ ਕੋਈ ਹੈ ਔਰਤ।
ਜਮਾ।
ਹਾਂ।
ਇੱਕ ਮੈਂ ਜਾਣ ਕੇ ਝਾਂਜਰਾਂ ਪਾ ਲੈਂਦੀ ਸੀਗੀ, ਛਣਕਾ ਦਿੰਦੀ ਜਮਾ।
ਹਾਂ, ਦੇਖ ਲੈ ਤੂੰ, ਤੇਰੇ ਯਾਦ ਆ
ਹੂੰ। ਟੱਕਰੇ ਨਹੀਂ ਤੈਨੂੰ ਝਾਂਜਰਾਂ ਦਾ ਕੀ ਛਣਕਾ ਜਾਂਦੀ।
ਜਿਹੜੇ ਸਾਲ ਛੋਲੇ ਬਾਹਲੇ ਹੋਏ ਆਪਣੇ, ਤੈਨੂੰ ਚਾਂਦੀ ਦੀਆਂ ਕਰਾ ਕੇ ਦਿੱਤੀਆਂ 12 ਤੋਲਿਆਂ ਦੀਆਂ।
ਹਾਂ।
ਹਾਂ
ਕੁਛ ਤਾਂ ਮੇਰੀ ਮਾਂ ਦੇ ਸੀਗੇ ਉਹ ਲੱਲੇ ਭੱਬੇ ਟੁੰਗਲ ਟੰਗ ਜੇ ਬੁੜੀਆਂ ਦੇ ਹੁੰਦੇ, ਇੱਕ ਸਿਰ ਤੇ ਲਾਉਣੀਆਂ ਉਹ।
ਹੂੰ।
ਹਾਂ, ਤੇ ਉਹ ਸੰਤ ਸੁਨੇਹੇ ਬਣਾ ਕੇ ਦੇਖ ਲੈ ਤੈਨੂੰ ਕਰਾ ਕੇ ਦਿੱਤੀਆਂ ਮੈਂ।
ਵੇ ਚੰਦ, ਉਹਦੇ ਪਿੱਛੇ ਤਾਂ ਨਾ ਸਾਡੇ ਘਰੇ ਵੀ ਕਲੇਸ਼ ਪੈ ਗਿਆ ਸੀ।
ਹੂੰ, ਮੈਨੂੰ ਕਹਿੰਦਾ ਭਾਂ ਦਾ ਲੰਨ ਚੱਕੀ ਗਏ।
ਅੱਛਾ,
ਕਹਿੰਦੇ ਆ ਕਿੱਥੋਂ ਲੈ ਕੇ ਆਈ ਆ?
ਹੂੰ।
ਉਹ ਕਹੇ ਮੈਂ ਬਣਵਾਈਆਂ ਆਪਦੀਆਂ ਪੈਸੇ ਜੋੜ ਕੇ।
ਮੈਂ ਕਹਿਤਾ ਸੀ, ਮੈਂ ਕਿਹਾ ਮੈਂ ਪੈਸੇ ਜੋੜ ਜੋੜ ਬਣਾਈਆਂ ਆਪਦੀਆਂ।
ਹਾਂ
ਕੁਛ ਤਾਂ ਮੈਂ ਕਹਿਤਾ ਸੀ, ਮੈਂ ਕਿਹਾ ਸਲਾਮੀ ਵਾਲੇ ਸੀਗੇ ਮੇਰੇ, ਕੁਛ
ਮਰਵਾ ਮਰਵਾ ਬਣਵਾਈਆਂ ਕਹਦੇ।
ਹਾਂ,
ਹੋਰ ਹੋ ਗਏ ਸੀਗੇ।
ਹੂੰ।
ਤੂੰ ਐਂ ਲਾ ਲੈ ਜਦੋਂ ਲੋਟਬੰਦੀ ਜੀ ਹੋਈ ਆ, ਮੇਰੇ ਆਪ ਦੇ ਤਾਂ ਰਹਿਣ ਵਾਲੇ ਰਹਿ ਗਏ, ਤੇਰੇ ਦੇਖ ਲੈ ਲੋਟ ਬਦਲਾ ਕੇ ਪਹਿਲਾਂ ਤੇਰੇ ਬਦਲਾ ਕੇ ਲਿਆਇਆ, ਮੈਂ ਕਿਹਾ ਕਿਤੇ
ਹਾਂ,
ਹਾਂ,
ਰਹਿ ਜੇ।
ਤੇ ਬਦਲਾਉਣੀ ਸੀ ਜਦੋਂ ਮੁਹੱਬਤ ਸੀ ਆਪਣੀ।
ਆਪਦਾ ਕੀ ਝੋਰਾ ਸੀ।
ਹਾਂ, ਮੋਹ ਪਿਆਰ ਦੀ ਗੱਲ ਹੁੰਦੀ ਆ।
ਹਾਂ
ਹਾਂ
ਦੇਖ ਲੈ ਲੰਗੜਾ ਜਿਹਾ ਮੈਨੂੰ ਸਾਡੇ ਵਾਲਾ ਬਣ ਕੇ ਇੱਥੇ ਪੈ ਨਾ ਦੇਵੇ ਕਿ ਮੈਂ ਪਊ।
ਹਾਂ ਹਾਂ
ਅੱਛਾ।
ਮੈਂ ਕਿਹਾ ਤੈਨੂੰ ਕੀ ਪਤਾ, ਸਿਆਣਾ ਬੰਦਾ, ਮੈਂ ਨਿਗਾਹ ਰੱਖੂੰ ਯਾਰ।
ਹਾਂ, ਮੈਂ ਇੱਛਾ ਦੀ ਨਿਗਾਹ ਰੱਖੂੰ।
ਹਾਂ,
ਮਸਾਂ ਹਟਾਇਆ, ਧੱਕੇ ਨਾਲ ਹੀ ਮੰਜਾ ਦੱਬੀ ਜਾਵੇ ਲੈ।
ਕਿ ਉਹ ਪੈਂਦਾ ਸੀ,
ਮੈਨੂੰ ਪਤਾ ਹੀ ਸੀ।
ਉਹ ਪੈਂਦਾ ਪਹਿਲਾਂ,
ਫਿਰ ਉਹਨੂੰ ਤੰਗ ਤਾਂ ਆਏ ਪੈਂਦਾ ਸੀ, ਨੂੰ ਸ਼ੱਕ ਹੋ ਗਿਆ ਉਹ ਕੋਈ ਆ।
ਉਹ ਸ਼ੱਕ ਕਾਹਨੂੰ, ਉਹ ਆਪ ਇੱਥੇ ਲਾਲਚ ਕਰਦਾ
ਹਾਂ
ਅੱਛਾ,
ਕਮਲੀ ਹੋਇਆ।
ਹਾਂ।
ਹੋਰ ਸਾਰੇ ਕੱਟੇ ਗਾਲ ਤੇ ਝੋਟੀਆਂ ਗਾਲਤੀਆਂ ਸਾਰੀਆਂ।
ਹੂੰ।
ਕੱਟਿਆਂ ਤੇ ਚੜੀ ਜਾਂਦਾ।
ਚੜੀ ਕਾਹਨੂੰ ਬੰਨਦਾ ਨੀ, ਨੀਰਾ ਚਾਰਾ ਨੀ ਪਾਉਣਾ, ਐ ਗੱਲ ਕਰਦਾ।
ਹਾਂ
ਅੱਛਾ,
ਹਾਂ, ਉਹ ਵਿਚਾਰੇ ਸੁੱਕ ਗਿਆ ਕਿ ਕੱਟੜੂਆਂ ਨੂੰ ਕੀ ਪਾਉਣਾ। ਮੈਂ ਕੰਜਰ ਦਾ ਨੀਰਾ ਤਾਂ ਪਾਉਣਾ ਹੀ ਆ।
ਹਾਂ, ਤੂੰ ਤਾਂ ਬਹੁਤ ਪਾਉਣਾ ਹੈ।
ਹਾਂ, ਓ ਹੋ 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 ਹੋ।
ਕਰੋ ਹੁਣ ਵਿਆਹ, ਬਹੁਤ ਟਾਈਮ ਹੋ ਗਿਆ। ਹੋਰ ਲੇਟ ਹੋਈ ਜਾਂਦੀ।
ਹਾਈਡਰੋ ਪੱਲੀ ਜੀ ਨਾ ਲੋਟ ਕਰਾਂ।
ਹਾਂ, ਠੰਡ ਆਉਂਦੀ ਹੋਊ।
ਕਰਦੇ ਹਵਾ ਆਉਂਦੀ ਇਧਰੋਂ।
ਹਾਂ, ਬਾਬਾ ਜੀ ਹੂੰ
ਹੂੰ।
ਤੇ ਹੋਰ
ਜੰਗੋ, ਮੈਨੂੰ ਐਂ ਲੱਗਦਾ ਬੰਦ ਉੱਠ ਗਿਆ।
ਹਾਂ, ਮੈਂ ਬਰਬਾਦ।
ਤੂੜੀ ਵਾਲੇ ਚ ਬਾਜਾ, ਤੂੜੀ ਵਾਲੇ ਚ ਬਾਜਾ ਬਾਏ ਨੇ।
ਹਾਂ ਹਾਂ, ਬਾੜ ਦੇ ਬਾੜ ਦੇ।
ਅੱਡਾ ਖੰਗੂੜਾ ਵੱਜਿਆ, ਖੰਗੂੜਾ ਵੱਜਿਆ ਹਨਾ।
ਹਾਂ।
ਹਾਂ ਹਾਂ,
ਉਹਦਾ ਦੇਖਦਾ ਖੜ ਜਾ, ਪਿਸ਼ਾਬ ਕਰਨਾ ਉੱਠਿਆ ਹੋਵੇ।
ਹੂੰ।
ਦੇਖਿਓ ਦੇਖਿਓ,
ਇਹਦਾ ਤਾਂ ਹੈ ਨਹੀਂ ਕਿਤੇ ਇੱਧਰ ਤੱਕ, ਅੰਦਰ ਹੀ ਖੰਗੀ ਜਾਂਦਾ।
ਊਂ ਭੁਲੇਖਾ ਪੈ ਗਿਆ।
ਅੰਦਰ ਨਾ ਖੰਘਦਾ ਹੋਵੇ।
ਜਾਂ ਅੰਦਰ ਹੀ
ਪ੍ਰਕਾ ਪ੍ਰਕਾ, ਊਂ ਭੁਲੇਖਾ ਪੈ ਗਿਆ।
ਮੈਂ ਕਿਹਾ ਕਿ ਪਿਸ਼ਾਬ ਕਰਨ ਉੱਠਿਆ ਤੇ ਮੰਜੇ ਇੱਧਰ ਖਿੱਚ ਲਿਆ ਮੈਂ ਤੂੜੀ ਵਾਲੇ ਚ।
ਹਾਂ,
ਦੇਖ ਲਓ, ਜੇ ਇੱਥੇ ਡੇ ਤਾਂ ਇੱਥੇ ਡਾ ਲਓ।
ਇੱਥੇ ਕੀ ਡਰ ਹੈ?
ਫੜੂੰ ਆਉਂਦਾ ਤਾਂ ਕੌਣ ਇੱਧਰ,
ਤੂੜੀ ਵਾਲੇ ਚ ਹੀ ਪ੍ਰਕਾ ਦੇ ਮੰਜੇ ਨੂੰ ਕੀ ਹੈ।
ਆਉਂਦਾ ਤਾਂ ਕੌਣ ਇੱਧਰ।
ਹੂੰ।
ਦੇਖ ਲਓ ਜਿਵੇਂ ਚੰਗਾ ਲੱਗਦਾ।
ਆ ਜਾ ਆ ਜਾ, ਊਂ ਲੱਗਿਆ ਬੋਝ ਕੇ
ਇੱਥੇ ਹੀ ਲਵਾ ਲਾ ਹੱਥ ਕੰਧ ਨਾਲ।
ਆ ਜਾ। ਆ ਕਸੀਰ ਜਿਹਾ ਝਾੜ ਲਾ, ਤੰਬੇ ਚ ਪੈ ਗਏ ਹੋਣਗੇ।
ਹਾਂ, ਇਹ ਤਾਂ ਲਾਉਣੀ ਆ ਫਿਰ, ਇਹ ਕੀ ਕਹਿੰਦੇ ਆ।
ਚੱਲ
ਮੇਰੇ ਸਹੁਰੇ ਦਾ ਨੇ ਪਾਇਆ ਜਾਂ ਕੋਈ ਗੰਗ ਛੱਡ ਗਿਆ ਸੀ ਲਿਆ ਕੋਈ ਕਾਖਦਾ
ਹੂੰ ਹੂੰ
ਇੱਧਰ ਨੂੰ ਹੋ ਜਾਓ।
ਪੈਰ ਕੱਢ ਕੇ ਸੀ ਇੱਧਰਲੇ ਪਾਸੇ ਆ ਲੈ। ਉਹ ਮੇਰਾ ਤਾਂ ਦਮ ਪੱਟਿਆ ਗਿਆ।
ਹੋਰ
ਓਹੋ ਹੋ, ਇੱਕ ਠੰਡੀ
ਅਰੇ ਅਰੇ ਅਰੇ,
ਹਜੇ ਤੱਕ ਕਰੀ ਕੁਛ ਨਹੀਂ।
ਵਾਲੀ ਆ,
ਅਰੇ ਆਹ ਤੋਂ ਪਾਸੇ ਜਾਂ ਬਾਹਲੇ ਵੱਧ ਗਏ ਤੇਰੇ ਅੱਗੋਂ ਨਾਲੋਂ।
ਹੂੰ।
ਪਾਸੇ ਤਾਂ ਹੁਣ ਵਧਣੀ ਆ।
ਤੇ ਸਿਆਲ ਕਰਕੇ ਸਾਗ ਨਾਲ ਹੋ ਜਾਂਦਾ ਨਾ।
ਹਾਂ,
ਹਾਂ
ਸੂਟ ਲਾਲ ਬੜਾ ਪੱਟਿਆ ਬੈਗ ਨੇ
ਤੇਰੇ ਦਿੱਤੇ ਛੂਟ ਨੇ
ਮੇਰੇ ਵਾਲੇ ਆ ਇਹ।
ਤੇ ਹੋਰ
ਹਾਂ।
ਰਾਤ ਨੂੰ ਜਾਣੋ ਦੀ ਚਲਕੋ ਜੀ ਪੈਂਦੀ ਆ ਹੈਂ।
ਮੈਂ ਪਾਉਣੀ ਘੱਟ ਆ ਨਾ, ਨਵੇਂ ਵਰਗੇ ਪਏ ਆ।
ਉਹ ਨਾਲਾ ਨਾ ਖਿੱਚ, ਗੋਲ ਗੰਢ ਪੈ ਜੂ, ਖੜ ਜਾਗਾ, ਖੜ ਜਾ, ਖੜ ਜਾ,
ਹੂੰ ਹੂੰ ਖੜ ਜਾ ਹਜੇ।
ਕਾਹਲ ਨਾ ਕਰ।
ਹਾਂ, ਸਰੀਰ ਨਹੀਂ ਹੋਇਆ ਹਜੇ ਕਹਿਣੇ ਚ। ਹਲਿਆ ਦੇ ਇਹਨੂੰ ਕਦੇ ਮਾੜਾ ਜਿਹਾ।
ਇੱਕ ਜੀ ਐਂ ਕਰਦਾ ਵੀ ਪਏ ਰਹੀਏ ਜਾਣੋ ਜੀ ਹਨਾ।
ਪਹਿਲਾਂ।
ਖੜ ਜਾ ਥੋੜਾ ਜਿਹਾ ਚਿਰ ਕੇ ਨਾ ਮਾੜਾ ਜਿਹਾ ਸਰੀਰ ਤੱਤਾ ਹੋ ਜਾਂਦਾ।
ਹੂੰ।
ਹਾਂ, ਮੜੀ ਗਰਮਾਇਸ਼ ਹੋਣ ਦੇ ਹਨਾ।
ਨਾਲ ਜੇ ਲੱਗ ਜਾ।
ਹਾਂ ਪਚੰਦ ਕੀ ਖਾ ਰੱਖਿਆ ਅੱਜ ਤੂੰ?
ਓ ਖਾਣਾ ਕੀ ਆ?
ਹੂੰ।
ਆਹੀ ਰੋਟੀ ਟੁੱਕ, ਹੋਰ ਕੀ।
ਨਾ ਨਾ, ਮੈਨੂੰ ਤਾਂ ਲੱਗਦਾ ਨਹੀਂ।
ਨਾ ਨਾ, ਇਹਦਾ ਪੈਣ ਵੇਲੇ ਮੈਂ ਦੋ ਚਮਚੇ ਭੁੱਕੀ ਦਾ ਨਾ ਚਾਹ ਚ ਪਾ ਲਿਆ, ਮੈਂ ਕਿਹਾ ਯਾਰ ਠੰਡ ਜਿਹੀ ਨੀ ਲੱਗਦੀ।
ਠੰਡ ਕਿਉਂ ਲੱਗਦੀ ਸੀ?
ਤੇ ਸਰਦਾ ਨਹੀਂ ਸੀ ਭੁੱਕੀ ਬਿਨਾਂ।
ਪਰਕਾਵਾਂਗੇ ਅੱਜ।
ਉਹ ਭੁੱਕੀ ਤਾਂ ਐ ਖਾ ਲਈ, ਮੈਂ ਕਿਹਾ ਨਾਲ ਤਾਂ ਜੀ ਜਾ ਲੱਗੇ ਰਹੂ ਗੱਲੀ ਬਾਤੀ।
ਹੂੰ। ਹੁਣ ਕੋਈ ਟਾਈਮ ਲੱਗ ਜੂ।
ਨਾ, ਮੈਨੂੰ ਤਾਂ ਨਸ਼ੇ ਵਾਲੇ ਤੋਂ ਡਰ ਲੱਗਦਾ।
ਨਾ ਨਾ, ਡਰ ਕਾਹਦਾ ਕੰਮ ਤੇ ਐਂ ਕੀ ਡਰ ਆ?
ਹੂੰ। ਨਜ਼ਾਰਾ ਦੇਖੀ ਹੁੰਦਾ।
ਢੱਠੇ ਵਰਗੀ ਪਈਆਂ ਐ, ਡਰ ਨੂੰ ਹੁਣ ਕੋਈ ਖਾਣਾ
ਹੂੰ।
ਖੜ ਜਾ, ਕੋ ਕਾਲ ਕਰੀ ਜਾਂਦਾ।
ਕਾਹਨੂੰ ਪਾਸਾ ਲਿਆ ਮੈਂ ਤਾਂ।
ਹਾਂ, ਟੇਢੀ ਕੱਢ ਲੈ ਟੇਢੀ।
2 ਮਿੰਟ ਰੁਕੀ ਦਾ ਨਹੀਂ ਕਿ ਹੁਣ ਤੇਥੋਂ।
ਖੜੇ ਆ, ਮੈਂ ਕਾਹਨੂੰ ਕੁਛ ਕਿਹਾ। ਲੇਫ ਦੱਬ ਲਾ ਚਾਰ ਫਿਰ ਹਵਾ ਪੈਂਦੀ ਆ।
ਹਾਂ, ਤੇਰੀ ਮੈਂ ਕਢਾ ਲਾਂ ਭੈਣ ਨੂੰ ਤੇਰੀ ਨੂੰ। ਇਹ ਕੀ ਕੰਮ ਕਰਦਾ? ਆ ਕੌਣ ਹੈ?
ਕਿਵੇਂ ਕਿਵੇਂ ਬਾਈ ਕਿਵੇਂ?
ਹੈਂ, ਆਹ ਕੌਣ ਹੈ ਨਾਲ?
ਇਹ ਤਾਂ ਵਿਚਾਰੀ ਉਹ ਆਈ ਸੀ ਆਪਣਾ, ਮੈਂ ਸੁਣਦੀ ਸੀ ਨਾ ਜੀ।
ਅੱਛਾ, ਇਹ ਨਾਲ ਪੈ ਕੇ ਮੈਂ ਸਵਾਉਂਦੀ ਸੀ।
ਕਾਹਨੂੰ, ਉਹ ਤਾਂ ਔਲਾ ਪੈ ਗਿਆ, ਖੁੱਲਦੇ ਤਾਹਾਂ ਲਾ ਕੇ ਪੁੱਠੇ ਹੋ ਗਏ।
ਹਾਂ, ਤੇ ਫਿਰ ਸਵਾਦ ਦਾ ਨਾਲ ਤਾਂ ਪਾਈ ਪਿਆ।
ਕਾਹਨੂੰ, ਇਹ ਤਾਂ ਮੈਂ ਕਿਹਾ ਮੜੀ ਨਿੱਘੀ ਹੋ ਜਾ ਭਾਈ, ਮੈਂ ਹੋਰ ਕੀ ਆ।
ਅੱਛਾ, ਹਾਂ, ਬਹੁਤ ਸੋਹਣੀ ਗੱਲ ਹੈ।
ਲੈ ਬੰਦਾ ਹੈ ਨਹੀਂ ਘਰੇ, ਉਹਨਾਂ ਦੀ ਛੱਤ ਪੈਂਦੀ ਸਕੀਰੀ ਚ ਗਏ ਸੱਜਰ।
ਹਾਂ, ਅੱਛਾ, ਆ ਨਾਲਾ ਬੰਨ ਲਾ ਭਾਈ।
ਮੈਂ ਸੁਣਦੀ ਸੀ ਇਹ ਤਾਂ ਬੰਦ ਸਾਡੇ ਉਹ ਸੱਦਣਾ ਹੀ ਸੀ,
ਹਾਂ ਹਾਂ, ਉਹ ਦਿਸੀ ਜਾਂਦਾ ਮੈਨੂੰ।
ਇਹ ਤਾਂ ਵਿਚਾਰੀ ਜੰਗੋ ਆ ਗਈ ਸੱਤ।
ਮੈਨੂੰ ਇੱਕਦਮ ਪਾਲਾ ਚੜ ਗਿਆ।
ਜੰਗੋ ਆ ਗਈ, ਮੈਂ ਪਾਉ ਰਾਖੀ ਤੇ ਉੱਥੇ।
ਮੈਂ ਕਿਹਾ ਲੈ, ਮੈਂ ਕਿਹਾ ਪੈਰ ਕੋਈ, ਮੈਂ ਕਿਹਾ ਪੈਰ ਨਿੱਘੇ ਕਰਨ
ਮੈਨੂੰ ਪਤਾ ਹੀ ਸੀ ਕਿਹੜੀ ਰਾਖੀ ਤੇ ਐ। ਮੈਂ ਖੁੰਡਾ
ਚੱਲ ਫਿਰ
ਲੱਗ ਗਿਆ,
ਮਾਰੂ
ਪਚੰਦ ਆ ਜੀ,
ਉਹੀ ਗੱਲਾਂ।
ਸਾਲਾ
ਆ ਜੀ ਫਿਰ ਮੈਂ ਤਾਂ ਜਾਨੀ ਆ ਇਹਨੇ।
ਕੋਈ ਨੀ ਭਾਈ, ਕੁੱਤਾ ਕੁੱਤਾ ਵੇਲਾ ਨਾ ਵੜਦੇ ਲੰਘਾਇਆ ਉਹਨਾਂ ਤੈਨੂੰ।
ਨਾ ਛੱਡੀ ਆ। ਜੇ ਇੱਥੇ ਦੁਬਾਰੇ ਆਈਆਂ ਹਿਸਾਬ ਲਾ ਲਈ।
ਨਹੀਂ ਚੱਲ ਮੈਂ ਵਗ ਜੂ।
ਉਹ ਜੀ ਐਂ ਗੱਡ ਪਰੇ ਯਾਰ, ਬੋਲੀ ਜਾਂਦਾ ਐਵੇਂ ਯਾਰ।
ਹਾਂ, ਲੱਤਾਂ ਤੋੜ ਦੂੰ।
ਉਹ ਤਾਂ ਮੈਂ ਸੁਣਦੀ ਸੀ ਯਾਰ ਉਹਨਾਂ ਦੀ
ਹਾਂ, ਮੈਨੂੰ ਦਿਸੀ ਜਾਂਦਾ ਸਵਾਤ ਹੀ ਸੀ ਕਿ ਨਾ,
ਕਿਹੜੀ ਸਵਾਤੀ ਮੈਂ ਮਰੀ ਜਾਂਦਾ ਯਾਰ, ਤਾਂ ਹੀ ਮੈਂ ਪੈ ਕੇ ਰਾਜੀ ਨਹੀਂ।
ਕਿ ਵਿੱਚ ਹੀ ਰਹਿ ਗਿਆ। ਹਾਂ, ਤਾਂ ਹੀ ਪਿਆ ਸੀ, ਅੱਗੇ ਕਿੱਦੇ ਪਿਆ।
ਓਏ ਮੈਂ ਪਿਆ ਸੀ, ਉਹ ਤਾਂ ਕੁਦਰਤ ਤੋਂ ਗੱਲ ਬਣ ਗਈ, ਔਲਾ ਪੈ ਗਿਆ।
ਹਾਂ
ਮੈਂ ਕਹਿੰਦੀ ਭਾਈ ਡਾਕਟਰ ਬਹੁਤ ਸੱਜੇ
ਹਾਂ, ਮੈਂ ਸੁਣੀ ਜਾਂਦਾ ਸੀ ਇੱਥੇ ਬੈਠਾ।
ਕੀ ਸੁਣੀ ਜਾਂਦਾ ਸੀ।
ਹਾਂ
ਫਿਰ ਆਹ ਹੀ ਕੰਮਾਂ ਵਾਲੇ ਰਹਿ ਗਏ ਪਹਿਲੇ ਦਿਨੋਂ ਬਿੜਕਾਂ 'ਚ ਹੋਰ ਕੱਢਿਆ ਕੁਛ ਇੱਕ ਦੂਜੇ ਦੇ।
ਹਾਂ ਹਾਂ ਹਾਂ।
ਇੱਥੇ ਤੂੰ ਅੱਧੀ ਰਾਤ ਮਸ਼ੀਨਾਂ 'ਚ ਵਜਿਆ ਬੈਠਾ ਕੋਈ ਸਿਆਣਾ ਬੈਣਾ।
ਤੇ ਤੂੰ ਨਾ ਤੂੰ ਕਾਸ ਨੂੰ ਪੈਸੇ ਇੱਥੇ? ਮੈਨੂੰ ਪਤਾ ਹੀ ਸੀ ਅੱਜ ਤੇਰੇ ਯਾਦ ਆ ਗਿਆ ਵੀ ਮੈਂ ਪਸ਼ੂਆਂ ਦੀ ਰਾਖੀ ਤੇ ਪਾਉਂ।
ਮੈਂ ਤਾਂ ਊਂ ਪੈ ਗਿਆ ਯਾਰ, ਕਿਹੜੀ ਪ੍ਰਕਾਮਾ ਮੈਂ ਕਿਹਾ ਇੱਕ ਤੋਂ ਦੋ ਨੂੰ ਲੈ ਕਾਹਦੀ ਗੰਢ ਖੁੱਲ ਗਿਆ, ਮੈਂ ਮਰੀ ਮਰੀ ਜਾਂਦਾ ਯਾਰ।
ਹਾਂ, ਊਂ ਕਿਉਂ ਪੈ ਗਿਆ ਵੀ ਪਰਕਾਵਾਂਗੇ ਰਾਤ ਨੂੰ। ਹਾਂ, ਨਾ ਨਾ, ਗੰਢ ਖੁੱਲੀ ਗਈ ਸੀ ਕਿ ਨਾ? ਗੋਲ ਗੰਢ ਪੈ ਗਈ ਸੀ।
ਭਕਾਈ ਕਿੱਥੇ ਤੂੰ ਬੜਿਆ ਬੈਠਾ, ਕੋਈ ਕੀੜਾ ਪਤੰਗਾ ਲੜ ਜੇ ਕਿੱਧਰੋਂ ਤੂੰ ਨਿਕਲ ਗਿਆ ਆ।
ਹਾਂ ਹਾਂ, ਮੈਨੂੰ ਪਤਾ ਹੀ ਸੀ।
ਸਿਆਣਾ ਸਿਆਣਾ ਆਈ ਬਿੜਕਾਂ ਤੇ ਰਾਤ 1 ਵਜੇ ਮੈਂ ਪੈ ਗਿਆ, ਕੋਈ ਬੁਰਾ ਲੱਗਦਾ।
ਹਾਂ, ਤੂੰ ਨਹੀਂ ਲੈਂਦਾ ਬਿੜਕਾਂ। ਹਾਂ, ਤੂੰ ਕਿਵੇਂ ਭੈਣ ਜਿਉਂਦਾ ਸੀ ਕਿ ਸਾਡੇ ਵਾਲਾ ਬੰਤ ਐ ਕਰਦਾ ਐ ਕਰਦਾ।
ਮੈਂ ਕੀ ਕਿਹਾ ਉਹਨੂੰ? ਤਾਂ ਇੱਕ ਤੋਂ ਦੋ ਮੈਂ ਉਹਨੂੰ ਕੀ ਕਹਤਾ ਯਾਰ, ਉਹ ਤਾਂ ਹੁਣ ਆਈ ਨੂੰ 2 ਮਿੰਟ ਹੋਇਆ, ਬਿੰਦੀ ਹੋਇਆ ਸਾਰਾ।
ਨਾ, ਮੈਂ ਤਾਂ ਸੁਣੀ ਨਹੀਂ ਕੁਛ। ਹਾਂ ਹਾਂ ਹਾਂ, ਉਹ ਝਾਂਜਰਾਂ ਪੁਰਾਣੀਆਂ ਹੋ ਗਈਆਂ, ਨਵੀਆਂ ਕਰਾ ਦਿੰਦਾ।
ਉਹ ਬਸ ਐਵੇਂ ਕਚਾਈ ਦੇਣ ਵਾਲੀ ਗੱਲ ਆ ਯਾਰ, ਕੀ ਜਾਂ ਪੈ ਜਾ ਯਾਰ ਐਵੇਂ
ਹਾਂ, ਮੈਂ ਪੈ ਜਾਂਦਾ ਨਾਲ,
ਤੇਰਾ ਨਾਲ ਪੈ ਜਾਣਾ, ਮੈਂ ਮਰੀ ਜਾਣਾ ਯਾਰ। ਨਾ ਅੱਜ ਬਾਅਦ ਨਾ ਚਾਹ ਤਾਂ ਤੂੰ ਲਾ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਮਰੀ ਜਾਨਾ।
ਚਾਦਰਾ ਤਾਂ ਬੰਨ ਲਾ। ਹਾਂ ਹਾਂ, ਆ ਨਾਲਾ ਬੰਨ ਲਾ।
ਕਿਹੜਾ ਨਾਲਾ ਯਾਰ, ਕਚਾਈ ਦੇਣ ਵਾਲੀ ਗੱਲ ਆ। ਅਲੇ ਤੂੰ ਆਪਦਾ ਆਪ ਪਾਇਆ ਕਰੀ, ਮੈਂ ਨਹੀਂ ਪੈਂਦਾ ਭਰਾਵਾ।
ਨਹੀਂ ਨਹੀਂ, ਤੂੰ ਪਈ ਸਿਆਣਾ ਬੰਦਾ, ਰਾਖੀ ਬਹੁਤ ਰੱਖਦਾ ਹੈ।
ਨਾ ਨਾ ਮੈਂ ਨਹੀਂ ਪੈਂਦਾ, ਮੈਂ ਤਾਂ ਅੱਜ ਪੈਸੀ ਪਛਤਾਈ।
ਹਾਂ, ਹੁਣ ਛੱਡ ਤਾਂ ਉਹਦਾ ਕੁੱਤਾ ਨਾ ਵੱਢ ਲੈ।
ਕਾਹਦਾ ਕੁੱਤਾ ਬੜੇ ਕਿਉਂ ਜਲੂਸ ਕੱਢੀ ਜਾਣਾ, ਗਮੰਡੀ ਸੁਣਿਆ ਬੇੜਾ ਬੈਠੇ ਦਾ ਖੜਦਾ ਕਿ ਨਾ ਲੰਘ ਲਿਆ ਲੰਘ ਲਿਆ ਕਿਤੇ
ਹਾਂ, ਜਲੂਸ ਤਾਂ ਕੱਢ ਹੀ ਦਿੱਤਾ। ਮੈਂ ਇਸ ਤਾਂ ਸਵਾਇਆ ਆਉਂਦਾ ਫਿਰ ਕੱਟੂ ਨਾ ਮਰ ਜੇ।
ਬੇਇੱਜ਼ਤੀਆਂ ਕਰੀ ਜਾਂਦਾ ਯਾਰ।
ਹਾਂ, ਪੈ ਪੈ ਜਾ ਪੈ ਜਾ, ਬਹੁਤ ਸੋਹਣਾ ਲੱਗਦਾ ਹੈ।
ਜਾਊਂਗੀ ਹੁਣ। ਉਹ ਕਹਿੰਦਾ ਉਹ ਕਹਿੰਦੀ ਬਾਬਾ ਬਾਤ ਕਰਦੇ ਅੱਧਾ ਘੰਟਾ ਠਹਿਰ ਕੇ।
ਬਟ ਤਾਂ ਕਰੀ ਜਾਂਦੀ ਸੀ, ਤੂੰ ਕੱਚ ਕਰ ਗਿਆ।
ਕਾਹਨੂੰ ਯਾਰ ਐਵੇਂ ਭਕਾਈ ਮਾਰਦੇ ਹੁੰਦੇ ਹੋ ਯਾਰ, ਮੈਂ ਨਹੀਂ ਪੈਂਦਾ, ਤੂੰ ਪਾਈਆ ਕਰ।
ਹਾਂ, ਮਾਰਦੇ ਹੁੰਨੇ ਹੋ। ਨਾ ਨਾ, ਤੂੰ ਪਿਆ ਕਰ ਪ੍ਰਕਾਸ਼ ਇੱਥੇ ਸਿਆਲ ਸਿਆਲ ਕੌਣ ਆਉਂਦਾ ਇੱਥੇ?
ਕਾਹਦਾ ਪ੍ਰਕਾਰ ਯਾਰ ਮੈਂ ਕਹੀ ਜਾਂਦਾ, ਕੋਈ ਦੇਖਿਆ ਚੰਗਾ ਮਾੜਾ?
ਹਾਂ, ਨਾ ਨਾ, ਮੈਂ ਤਾਂ ਕੁਛ ਦੇਖੀ ਨਹੀਂ ਉੱਥੇ ਬੈਠੇ ਨੇ।
ਫੇਰ ਜੇ ਕੋਈ ਦੇਖਿਆ ਤਾਂ ਕਹੇ।
ਨਾ, ਕੁਛ ਵੀ ਨਹੀਂ ਦੇਖਿਆ।
ਫੇਰ ਉਹ ਸਾਬਤ ਸਬੂਤ ਕੱਪੜਿਆਂ 'ਚ ਖੜੀ ਆ।
ਹਾਂ, ਨਾਲੇ ਤੇ ਮੇਰੇ ਸਾਹਮਣੇ ਹੀ ਬੰਨੇ।
ਆ ਬੰਨਿਆ ਮਰੀ ਜਾਂਦਾ ਮੈਂ।
ਹਾਂ, ਪੈ ਜਾ ਪੈ ਜਾ, ਪਤਾ ਹੀ ਸੀ ਮੈਨੂੰ ਤੇਰੀ ਕਰਤੂਤ ਦਾ।
ਚੰਗਾ ਯਾਰ, ਉਹ ਬਾਗ ਜਾ ਯਾਰ ਐਵੇਂ।
ਵਗ ਜਾ।